ਚਲੋ
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ, ਬਹੁਤ ਵਧੀਆ
ਹੁਣ ਆ ਗਈ ਵਾਰੀ ਇਹਦੀ।
ਜੀ। ਠੀਕ ਹੈ ਜੀ। ਅੱਛਾ, ਗਿੱਧਾ ਜੀ, ਹੈ ਨਾ?
ਹਾਂ, ਗਿੱਧਾ
ਹਾਂ।
ਹੋ ਗਿਆ।
ਹਾਂਜੀ।
ਹੁਣ ਆ ਗਈ ਵਾਰੀ ਕਿਰਲੇ ਦੀ।
ਅੱਛਾ ਅੱਛਾ ਜੀ, ਕਿਰਲਾ ਜੀ, ਕਿਰਲਾ ਕਹਿੰਦੇ ਜੀ ਇਹਨੂੰ, ਕਿਰਲਾ?
ਹਾਂ, ਕਿਰਲਾ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਬੈਠੇ ਬਣਾ।
ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। Dil diyan gallan sade naal channel ਦੀ ਟੀਮ ਅੱਜ ਪਹੁੰਚੀ ਆ ਬਠਿੰਡਾ ਜ਼ਿਲ੍ਹੇ ਦੇ ਗੋਨਿਆਣਾ ਮੰਡੀ ਤੋਂ ਅੱਠ ਕਿਲੋਮੀਟਰ ਦੂਰ ਵਸੇ ਪਿੰਡ ਮਹਿਮਾ ਸਰਜਾ ਵਿਖੇ। ਇੱਥੇ ਮਿਸਤਰੀ ਜੋਗਿੰਦਰ ਸਿੰਘ ਉਰਫ ਬੀਕਾ ਬਾਬਾ ਦੇ ਘਰ ਪਹੁੰਚੇ ਹਾਂ ਅਸੀਂ। ਜਿਹੜੇ ਸੰਦ ਵਰਤੇ ਜਾਂਦੇ ਸੀਗੇ, ਉਹਨਾਂ ਨੂੰ ਛੋਟੇ ਆਕਾਰ 'ਚ ਬਣਾ ਕੇ ਨਵੀਂ ਪੀੜ੍ਹੀ ਨੂੰ ਉਹਨਾਂ ਸੰਬੰਧੀ ਜਾਣਕਾਰੀ ਦੇ ਰਹੇ ਨੇ। ਹੁਣ ਅਸੀਂ, ਮੈਂ ਮਾਲਵਿੰਦਰ ਸਿੰਘ ਤਿਉਣਾ ਪੁਜਾਰੀਆਂ ਅਤੇ ਸਵਰਨ ਸਿੰਘ ਢਿੱਲੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਵੀ ਉਹਨਾਂ ਨੂੰ ਇਹ ਸ਼ੌਂਕ ਕਿਵੇਂ ਹੋਇਆ, ਥਰਮਲ 'ਚ ਕਿੰਨਾ ਚਿਰ ਡਿਊਟੀ ਕੀਤੀ ਅਤੇ ਹੁਣ ਉਹਨਾਂ ਦਾ ਕੀ ਰੁਝੇਵਾਂ ਹੈਗਾ। ਜੋਗਿੰਦਰ ਸਿੰਘ ਜੀ, ਤੁਸੀਂ ਥਰਮਲ 'ਚ ਨੌਕਰੀ ਕੀਤੀ ਆ, ਉੱਥੇ ਕਿਹੜੀ ਪੋਸਟ 'ਤੇ ਤੁਸੀਂ ਜੁਆਇਨ ਕੀਤਾ ਸੀ ਅਤੇ ਰਿਟਾਇਰਮੈਂਟ ਕਿਹੜੀ ਪੋਸਟ ਤੋਂ ਹੋਈ ਅਤੇ ਕਿਹੜੇ ਸੰਨ 'ਚ ਤੁਹਾਡੀ ਰਿਟਾਇਰਮੈਂਟ ਹੋਈ, ਜੁਆਇਨਿੰਗ ਕਿਹੜੇ ਸੰਨ 'ਚ ਹੋਈ?
ਜੀ। ਮੈਂ ਅੱਸੀ ਦੇ ਵਿੱਚ ਥਰਮਲ 'ਚ ਗਿਆ ਸੀ। ਮੇਰਾ ਇੱਕ ਯਾਰ ਦੋਸਤ ਸੀ, ਅਸੀਂ ਉਹ ਗਿਆ ਸੀ ਮੈਨੂੰ, ਉਹਦਾ ਕੰਮ ਕਰਨ ਦੀ ਖਾਤਰ ਗਿਆ ਸੀ। ਉਹਦੇ ਕੰਮ ਨੂੰ ਵੇਖ ਕੇ ਉਹਨਾਂ ਨੇ ਮੈਨੂੰ ਇੰਟਰਵਿਊ ਵਾਸਤੇ ਬੁਲਾ ਲਿਆ। ਮੈਨੂੰ ਪੁੱਛਣ ਲੱਗੇ ਵੀ ਤੂੰ ਚਰਖੇ ਦਾ ਕੰਮ ਕਰ ਸਕਦਾ ਜਾਂ ਕੋਈ ਚੱਕੀ ਦਾ ਕੰਮ ਕਰ ਸਕਦਾ? ਮੈਂ ਆਖਿਆ ਜੀ, ਜਦੋਂ ਕੋਈ ਫਾਲਟ ਆਊਗਾ ਉਦੋਂ ਮੌਕਾ ਦੱਸਾਂਗੇ। ਅਤੇ ਇੱਕ ਦਿਨ ਤੱਕੜਾ ਸਿੱਧਾ ਕਰਨਾ ਪੈ ਗਿਆ ਮੈਨੂੰ। ਆਂਹਦੇ ਕਿ ਤੱਕੜਾ ਸਿੱਧਾ ਕਰ। ਮੈਂ ਜਦੋਂ ਐਂ ਕੀਤਾ ਤੇ ਪਤਾ ਲੱਗਾ ਇੱਥੇ ਵਾਲਾ, ਮੈਂ ਇੱਕ ਸੱਟ ਮਾਰੀ, ਇੱਕ ਸੱਟ ਸਿੱਧਾ ਹੋ ਗਿਆ। ਉਹ ਮੇਰੇ ਕੰਨੀ ਹੈਰਾਨ ਹੋ ਗਏ ਵੀ ਕੋਈ ਕਰੂਗਾ। ਪਰ ਜਦੋਂ ਮੈਥੋਂ ਸਰਟੀਫਿਕੇਟ ਮੰਗਿਆ, ਮੇਰੀ ਸਰਟੀਫਿਕੇਟ 'ਚ ਉਮਰ ਚਾਰ ਸਾਲ ਵੱਧ ਸੀ। ਵੱਧ ਹੋਣ ਕਰਕੇ ਮੈਨੂੰ ਵਰਕਚਾਰ ਹੀ ਰੱਖਿਆ ਅਤੇ ਵਰਕਚਾਰ ਹੀ ਮੈਂ ਰਿਟਾਇਰ ਹੋਇਆ।
ਤੁਸੀਂ ਕਿਹੜੇ ਸੰਨ 'ਚ ਰਿਟਾਇਰਮੈਂਟ ਹੋਈ ਤੁਹਾਡੀ ਜੀ?
ਦੋ ਹਜ਼ਾਰ ਇੱਕ 'ਚ ਰਿਟਾਇਰ ਹੋਇਆ ਮੈਂ।
ਅਤੇ ਉਸ ਤੋਂ ਬਾਅਦ ਤੁਹਾਡਾ ਰਿਟਾਇਰਮੈਂਟ ਤੋਂ ਬਾਅਦ ਜਿਹੜਾ ਵਿਹਲਾ ਵਕਤ ਸੀਗਾ ਜੀ, ਤੁਹਾਡਾ ਕੀ ਰੁਝੇਵਾਂ ਹੁੰਦਾ ਸੀ ਅਤੇ ਇੱਧਰ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਸੀਗੇ ਔਜ਼ਾਰ ਬਣਾਉਣ ਵਿੱਚ ਤੁਹਾਡਾ ਕਿਵੇਂ ਰੁਝਾਨ ਬਣਿਆ ਜੀ?
ਮੈਂ ਆਮ ਜ਼ਿਆਦਾ ਰਿਪੇਅਰ ਹੀ ਕਰਦਾ ਹੁੰਦਾ ਸੀ ਖੇਤੀ ਸੰਦਾਂ ਦੀ। ਉਹਨਾਂ ਤੋਂ ਮੇਰਾ ਚਿੱਤ ਨੇ ਸੋਚਿਆ ਵੀ ਆਪਾਂ ਇੱਕ ਨਮੂਨੇ ਬਣਾ ਕੇ ਰੱਖੀਏ, ਕਿਸੇ ਪਤਾ ਲੱਗੇ ਵੀ ਆਹ ਕੰਮ ਪਹਿਲਾਂ ਆਪਣੇ ਬਜ਼ੁਰਗ ਵਰਤਦੇ ਹੁੰਦੇ ਸੀ। ਉਹ ਬਣਾਉਣ ਤੋਂ ਬਣਾਉਣਾ ਸ਼ੁਰੂ ਕਰਤੇ। ਫਿਰ ਬਣਾਉਂਦਾ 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 ਸਾਰੇ ਕਿਉਂ ਮੈਂ ਕਈ ਸਾਲ ਬੈਲ ਗੱਡੀ ਵਾਹੀ ਹੈ, ਜਦੋਂ ਵਿਆਹ ਸ਼ਾਦੀ ਵੇਲੇ ਵਾਸਤੇ ਜਿਹਨੂੰ ਡੋਲੀ ਆਖਦੇ ਸੀ, ਉਹ ਡੋਲੀ ਵੀ ਮੇਰੇ ਕੋਲ ਤਿਆਰ ਆ, ਰਥ ਵੀ ਤਿਆਰ ਪਿਆ ਹੈਗਾ, ਡੋਲੀ ਤਿਆਰ ਆ, ਗੱਡਾ ਤਿਆਰ ਆ, ਉਹ ਸਾਰਾ ਸਮਾਨ ਮੈਂ ਬਣਾ ਕੇ ਰੱਖਿਆ।
ਹਾਂਜੀ ਹਾਂਜੀ। ਹਾਂਜੀ।
ਉਹ ਵਿਰਾਸਤ ਲੋਕਾਂ ਨੂੰ ਜਦੋਂ ਕੋਈ ਆਉਂਦੇ ਆ ਬਾਹਰਲੇ ਬੰਦੇ, ਉਹ ਵੇਖਦੇ ਆ।
ਹਾਂਜੀ।
ਇਹ ਜਿਹੜੀ ਡੋਲੀ ਤੇ ਗੱਡਾ ਜੀ ਤੁਹਾਡੇ ਕੋਲੇ ਛੋਟੇ ਬਣਾਏ ਹੋਏ ਨੇ ਮਾਡਲ, ਇਹ ਜਦੋਂ ਵੱਡੇ ਚੱਲਦੇ ਹੁੰਦੇ ਸੀਗੇ ਅਸਲ ਜ਼ਿੰਦਗੀ 'ਚ, ਤੁਸੀਂ ਉਹਦੇ ਤੇ ਵੀ ਕੰਮ ਕੀਤਾ ਜੀ? ਉਹਨਾਂ ਦੀ ਵੀ ਰਿਪੇਅਰ ਵਗੈਰਾ ਕਰਦੇ ਹੁੰਦੇ ਸੀਗੇ? ਕੋਈ ਨਵੇਂ ਵੀ ਤਿਆਰ ਕੀਤੇ ਆ ਤੁਸੀਂ ਜੀ ਆਪਦੇ ਜੀਵਨ 'ਚ ਜੀ?
ਰਿਪੇਅਰ ਵੀ ਕੀਤੀ ਆ, ਬਾਕੀ ਨਵੇਂ ਤਾਂ ਬਹੁਤ ਘੱਟ ਬਣਾਏ ਆ, ਨਵੇਂ ਤਾਂ ਖਤਮ ਹੀ ਹੋ ਗਏ ਉਹ ਤੋਂ ਬਾਅਦ ਜਦੋਂ ਸਾਡੀ ਭੇਜਿਆ ਆਏ। ਮੈਂ ਘੱਟ ਤੋਂ ਘੱਟ ਇੱਕ ਸੌ ਵਿਆਹ 'ਤੇ ਗੱਡੀ ਲੈ ਕੇ ਗਿਆ ਹੋਊਂਗਾ, ਇਹ ਬੈ ਡੋਲੀ ਵਾਲੀ ਗੱਡੀ।
ਉਹਦਾ ਕੋਈ ਸੇਵਾ ਫਲ ਦਿੰਦੇ ਸੀਗੇ ਕਿ ਵੈਸੇ ਹੀ ਇਹ ਆਪਦਾ ਭਾਈਚਾਰਕ ਤੌਰ ਤੇ ਜਾਂਦੇ ਸੀਗੇ ਤੁਸੀਂ ਜੀ?
ਉਹ ਸਾਡੇ ਵੀਹ ਤੋਂ ਤੀਹ ਰੁਪਈਏ ਤੱਕ ਪਹਿਲਾਂ ਪਹਿਲਾਂ ਹੁੰਦੇ ਸੀ, ਫਿਰ ਸੌ ਵੀ ਜੋ ਹੋ ਗਿਆ ਸੀ। ਇਸ ਤਰ੍ਹਾਂ ਸਾਨੂੰ ਉਹਦਾ ਮੁਆਵਜ਼ਾ ਮਿਲ ਜਾਂਦਾ ਸੀ।
ਹਾਂਜੀ।
ਤੇ ਲੋਕ ਸ਼ਗਨ ਦੇ ਰੂਪ ਵਿੱਚ ਵੀ ਤੁਹਾਨੂੰ ਵਿੱਤੀ ਮਦਦ ਦਿੰਦੇ ਸੀਗੇ ਵੀ ਤੁਸੀਂ ਭਾਈ ਸਾਡੇ ਘਰੇ ਵਹੁਟੀ ਲੈ ਕੇ ਆਏ ਹੋ ਤੇ ਨਵਾਂ ਜੀ ਆਇਆ ਸਾਡੇ ਘਰੇ ਆ, ਖੁਸ਼ੀ ਨਾਲ ਅਸੀਂ ਤੁਹਾਨੂੰ ਇਨਾਮ ਦਿੰਦੇ ਹਾਂ?
ਉਦੋਂ ਤਾਂ ਦਸ ਰੁਪਈਏ ਵੀ ਅੱਜ ਦੇ ਹਜ਼ਾਰ ਵਰਗੇ ਸੀਗੇ। ਕਿਸੇ ਨੇ ਦਸ ਦੇ ਦੇਣੇ, ਕਿਸੇ ਵੀਹ ਦੇਣੇ, ਕਿਸੇ ਖੇਸ ਦੇਣਾ ਅਤੇ ਇੱਕ ਨਾਲ ਪੱਤਲ ਜ਼ਰੂਰ ਹੁੰਦੀ ਸੀ, ਕਿਲੋ ਕਿਲੋ ਲੱਡੂ ਲਿਫਾਫੇ ਪਾਏ। ਲਿਫਾਫੇ ਤਾਂ ਉਦੋਂ ਹੁੰਦੇ ਨਹੀਂ ਸੀਗੇ, ਉਸੇ ਕਿਸੇ ਖੱਦਰ ਦੇ ਲੀੜੇ ਦੇ ਵਿੱਚ ਬੰਨ੍ਹ ਕੇ ਸਾਨੂੰ ਦਿੰਦੇ ਦਿੰਦੇ ਸੀਗੇ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਜਿਵੇਂ ਖੇਤੀ ਨਾਲ ਸੰਬੰਧਿਤ ਤੁਸੀਂ ਵੱਡੇ ਸੰਦ ਵੀ ਬਣਾਉਂਦੇ ਹੋ, ਜਿਵੇਂ ਮੈਂ ਦੇਖਿਆ ਕਹੀ ਤੁਸੀਂ ਤਿਆਰ ਕੀਤੀ ਹੋਈ ਹੈ ਨਵੀਂ, ਹੈ ਨਾ ਜੀ, ਤੇ ਕਸੌਲੀਆਂ ਤਿਆਰ ਕਰੀਆਂ ਹੋਈਆਂ ਨੇ ਜੀ, ਤੇ ਹੋਰ ਕੀ ਕੀ ਤਿਆਰ ਕਰਕੇ ਤੁਸੀਂ ਵੇਚ ਰਹੇ ਹੋ ਜੀ ਇਸ ਟਾਈਮ ਤੇ ਜੀ?
ਹੋਰ ਤਾਂ ਬਾਈ ਰਿਪੇਅਰ ਹੀ ਆ ਮੇਰੇ ਕੋਲ ਇਸ ਵੇਲੇ, ਜਿੰਨੀ ਆਉਂਦੀ ਹੈ ਜ਼ਿਆਦਾ ਰਿਪੇਅਰ ਹੀ ਆਉਂਦੀ ਹੈਗੀ। ਜੇ ਕੋਈ ਨਵਾਂ ਕੰਮ ਆਉਂਦਾ ਹੈਗਾ ਤਾਂ ਉਹ ਤਿਆਰ ਵੀ ਕਰ ਦਈਦਾ, ਕਿਉਂ ਪਹਿਲਾਂ ਤੋਂ ਕੀਤਾ ਹੈਗਾ।
ਫਿਰ ਪਹਿਲਾਂ ਆਰਡਰ ਦੇ ਕੇ ਜਾਂਦੇ ਜੀ ਤੁਹਾਨੂੰ, ਜੇ ਕੋਈ ਕਹੇ ਵੀ ਹਾਂ, ਉਹ ਤੋਂ ਬਣਾ ਦਿੰਦੇ ਹੋ ਬਾਅਦ 'ਚ ਤੁਸੀਂ?
ਹਾਂਜੀ, ਉਹ ਬਣਾ ਦਈਦਾ।
ਹਾਂਜੀ।
ਤੇ Joginder Singh ਜੀ, ਜਿਵੇਂ ਹੁਣ ਛੋਟੇ ਤੁਸੀਂ ਮਾਡਲ ਤਿਆਰ ਕੀਤੇ ਨੇ ਖੇਤੀ ਨਾਲ ਸੰਬੰਧਿਤ ਜਿਹੜੇ ਹੈਗੇ ਨੇ ਆਪਣੇ ਔਜ਼ਾਰ, ਉਹ ਤੁਸੀਂ ਜਦੋਂ ਆਪਦੀ ਜਵਾਨੀ ਦੇ ਵਿੱਚ ਖੇਤਾਂ 'ਚ ਕੰਮ ਕਰਦੇ ਸੀ ਉਦੋਂ ਵਰਤੇ ਨੇ ਜੀ ਉਹ ਸਾਰੇ ਕਿ ਨਹੀਂ ਵਰਤੇ ਜੀ?
ਸਾਰੇ ਸੰਦ ਵਰਤੇ ਆ। ਮੈਂ ਇੱਥੇ ਮੇਰੇ ਕੋਲ ਪਿੰਡ ਦੇ ਨਾਲ ਹੀ ਦੋ ਢਾਈ ਕਨਾਲ ਜ਼ਮੀਨ ਹੈਗੀ, ਉੱਥੇ ਵੀ ਖੇਤੀ ਕਰਦਾ ਹੈਗਾ, ਵਾਹੀ ਵੀ ਕਰਦਾ ਉੱਥੇ, ਉਹਦੇ ਵਿੱਚ ਹਰਾ ਚਾਰਾ ਵੀ ਚੱਲਦਾ ਹੈਗਾ।
ਹਾਂਜੀ। ਹਾਂਜੀ।
ਉਹ ਪਾਣੀ ਲਾਉਣ ਦਾ ਕੰਮ ਵੀ ਕਰਦਾ ਆ, ਵੱਟ ਡੋਲ ਪਾਉਣ ਦਾ ਵੀ ਕੰਮ ਕਰੀਦਾ ਹੈਗਾ।
ਹਾਂਜੀ।
ਇੱਥੇ ਸਾਰੇ ਸੰਦ ਵਰਤੇ ਜਾਂਦੇ। ਕਈ ਵਾਰਾਂ ਤਾਂ ਮੈਂ ਛੋਟੀ ਤਰਪਾਲੀ ਮੇਰੇ ਕੋਲ ਹੈਗੀ ਇੱਕ ਫੁੱਟ ਕੁ ਚੌੜੀ, ਉਹਦੇ ਨਾਲ ਮੈਂ ਨਾਲ ਬੰਦਾ ਲਾ ਕੇ ਵੱਟ ਦੱਬ ਦੇਈਦੀ ਆ, ਮੁੜ ਕੇ ਛਿੱਟਾ ਦੇ ਕੇ ਅਤੇ ਬੀਜ ਦਈਦਾ।
ਹਾਂਜੀ। ਊੜੇ ਲਾ ਦਿੰਦੇ ਹੋ ਸਿਆਲ ਹੂੰ। ਫਿਰ ਹੱਥੀਂ ਕਰਦੇ ਹੋ ਇਹਦੇ ਨਾਲ ਤੁਸੀਂ ਕਿ ਕੋਈ ਬ- ਬੈਲ ਵਗੈਰਾ ਜੋੜਦੇ ਮੂਹਰੇ ਜੀ?
ਨਾ, ਹੱਥੀਂ ਚੱਲਦਾ ਪਹਿਲਾਂ।
ਅੱਛਾ, ਹੱਥ ਨਾਲ ਹੀ। ਅੱਛਾ, ਛੋਟੀ ਬ- ਬਣੀ ਹੈ।
ਹਾਂ, ਛੋਟੀ ਆ।
ਹਾਂਜੀ।
ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀਗੀ ਜੀ ਵੀ ਘੋਟਾ ਤੁਹਾਡੇ ਤੋਂ ਬਣਵਾ ਕੇ ਲੈ ਕੇ ਗਏ ਨੇ ਅਮਰੀਕਾ ਤੋਂ, ਕੋਈ ਆਏ ਸੀਗੇ ਵੀ ਦਿਖਾਵਾਂਗੇ ਉੱਥੇ, ਤੇ ਹੁਣ ਜਿਵੇਂ ਪੰਜਾਬ 'ਚ ਮ- ਮਿਕਸੀਆਂ ਆ ਗਈਆਂ ਜਾਂ ਕੋਈ ਬ- ਮਸ਼ੀਨਾਂ ਆ ਗਈਆਂ ਜੀ ਰਸੋਈ ਦੇ ਕੰਮ 'ਚ ਕਰਨ ਵਾਲੀਆਂ ਜੀ, ਤੇ ਉਹ ਇੱਥੇ ਪ- ਪੰਜਾਬ 'ਚ ਵੀ ਘੋਟੇ ਵਗੈਰਾ ਹੁਣ ਵਰਤ ਰਹੇ ਆ ਕਿ ਨਹੀਂ ਜੀ ਲੋਕ?
ਜੀ। ਹੁਣ ਦੁਬਾਰਾ ਇਹ ਟਾਈਮ ਆ ਗਿਆ ਹੈਗਾ ਜਿਹੜੇ ਆਹ ਨਿੰਮ ਦਾ ਘੋਟਣ ਲੋਕ ਵਰਤਦੇ ਸੀਗੇ ਪਹਿਲਾਂ, ਜਿਹੜਾ ਮਿਕਸੀਆਂ ਨੂੰ ਪਸੰਦ ਨਹੀਂ ਕਰਦੇ ਲੋਕ।
ਤੇ ਇਹਦਾ ਕੋਈ ਆਪਣੇ ਸਰੀਰ ਨੂੰ ਵੀ ਲਾਭ ਮਿਲਦਾ ਜੀ ਜਦੋਂ ਆਪਾਂ ਨਿੰਮ ਦੇ ਘੋਟੇ ਨਾਲ ਚਟਨੀ ਵਗੈਰਾ ਕਰਦੇ ਹਾਂ ਜਾਂ ਕੋਈ ਮਸਾਲੇ ਕੁੱਟਦੇ ਹਾਂ ਜੀ?
ਕੱਲ੍ਹ ਹੀ ਕੋਈ ਜ਼ਿਮੀਂਦਾਰ ਮੇਰੇ ਕੋਲ ਆਇਆ ਸੀ, ਉਹ ਕਹਿਣ ਲੱਗਾ ਘੋਟਾ ਬਣਾ ਕੇ ਦੇ, ਮੈਂ ਬਣਾ ਤਾ।
ਹਾਂਜੀ।
ਉਹਨੇ ਦੱਸਿਆ ਵੀ ਮੇਰੇ ਕੋਲੇ ਪਹਿਲਾਂ ਤਿੰਨ ਫੁੱਟ ਦਾ ਘੋਟਾ ਸੀ, ਘਟਦਾ ਘਟਦਾ ਉਹ ਸਾਰਾ ਇੱਕ ਫੁੱਟ ਦਾ ਰਹਿ ਗਿਆ।
ਹਾਂਜੀ। ਹਾਂਜੀ।
ਉਹ ਸਾਰਾ ਵਿੱਚ ਅੰਦਰ ਹੀ ਗਿਆ, ਦਵਾਈ ਦੇ ਰੂਪ 'ਚ ਵਰਤਦੇ ਆ। ਨਿੰਮ ਹੁਣ ਕਿੰਨੀਆਂ ਬਿਮਾਰੀਆਂ ਦੂਰ ਕਰਦਾ ਹੈਗਾ।
ਠੀਕ ਹੈ ਜੀ।
ਇਹ ਘੋਟਾ ਤਾਂ ਇੱਕ ਦਵਾਈ ਦੇ ਰੂਪ 'ਚ ਆਪਾਂ ਨੂੰ ਉਹ ਖਾਧਾ ਨਹੀਂ ਜਾਂਦਾ, ਇਹ ਤਰ੍ਹਾਂ ਵਰਤ ਲੈਂਦੇ ਹੈਗੇ ਅਤੇ ਉਹ ਕੰਮ ਆਉਂਦਾ ਹੈਗਾ।
ਹਾਂਜੀ। ਹੁਣ ਕਣਕ ਵੀ ਆਪਣੀ ਪੱਕ ਰਹੀ ਹੈ ਜੀ ਤੇ ਕਟਾਈ ਦਾ ਸੀਜ਼ਨ ਆ ਜਾਊਗਾ, ਤੇ ਲੋਕ ਕਬਾਇਨਾਂ ਨਾਲ ਕਟਾਈ ਕਰਦੇ ਆ ਜੀ ਵੱਧ, ਤੇ ਦਾਤੀਆਂ ਤੁਹਾਡੀਆਂ ਵਿਕ ਰਹੀਆਂ ਜੀ ਹੁਣ ਫਿਰ ਇਹ ਟਾਈਮ 'ਚ?
ਦਾਤੀਆਂ ਆਪਣੇ ਵਿਕਣ ਨਾ ਵਿਕਣ, ਨਾ ਤਾਂ ਬਾਹਲਾ ਹੋਊਗਾ ਤਾਂ ਉਹ ਉੱਤੇ ਰੇਤੀ ਫਿਰ ਆ ਕੇ ਲੈ ਜਾਂਦੇ ਆ, ਵੀ ਜਿੱਥੇ ਕਿਤੇ ਕਰਚੇ ਖੜ੍ਹੇ ਹੁੰਦੇ ਆ ਉਹ ਵੱਢਦੇ ਹੈਗੇ।
S.Joginder Singh ਜੀ, ਕੋਈ ਇਹੋ ਜਿਹੀ ਗੱਲ ਜਿਹੜੀ ਅਸੀਂ ਤੁਹਾਨੂੰ ਪੁੱਛ ਨਾ ਸਕੇ ਹੋਗੇ, ਤੁਸੀਂ ਦੱਸਣਾ ਚਾਹੁੰਦੇ ਹੋ ਆਪ ਆਪਣੇ ਦਰਸ਼ਕਾਂ ਨੂੰ, ਤਾਂ ਤੁਸੀਂ ਦੱਸ ਸਕਦੇ ਹੋ ਜੀ ਉਸ।
ਮੈਂ ਤਾਂ ਸ਼ੌਂਕ ਦੇ ਤੌਰ 'ਤੇ ਕੰਮ ਤਾਂ ਬਥੇਰੇ ਕੀਤੇ ਹੈਗੇ, ਪਰ ਇਹ ਜੇ ਮੇਰੇ ਸਭ ਤੋਂ ਰੁਚੀ ਮੇਰੀ ਇਸ ਕੰਮ ਜ਼ਿਆਦਾ ਜਾਪੀ। ਨਾਲੇ ਤਾਂ ਘਰੇ ਬੈਠੇ ਹਾਂ ਅਤੇ ਸਾਰਾ ਕੁਛ ਇੱਥੇ, ਇੱਕ ਤਾਂ ਗਾਹਕ ਨੇ ਚੱਲ ਕੇ ਆਪਣੇ ਕੋਲ ਅਤੇ ਇੱਕ ਆਪਾਂ ਚੱਲ ਕੇ ਜਾਣਾ, ਉਸ ਦੇ ਨਾਲ ਬਹੁਤ ਫਰਕ ਪੈਂਦਾ ਹੈਗਾ।
ਹਾਂਜੀ।
ਬਾਕੀ ਇੱਥੇ ਬੈਠੇ ਆਪਦੇ ਘਰ ਬੈਠੇ ਹੈਗੇ। ਉਮਰ ਦੇ ਨਾਲ ਹੁਣ ਮੈਂ ਜਿਵੇਂ ਪਚਾਸੀ ਸਾਲ ਨੂੰ ਆਪਣੇ ਖੜ੍ਹਾ ਹੈਗਾ ਅਤੇ ਪੈੜਾਂ 'ਤੇ ਚੜ੍ਹਨ ਵਾਲਾ ਤਾਂ ਮੇਰਾ ਟਾਈਮ ਨਹੀਂ ਰਹੇਗਾ ਵੀ ਜੇ ਮੈਂ ਆਖਾਂ ਮੈਂ ਦਿਹਾੜੀ ਕਰ ਲਾਂ ਜਾਂ ਕੋਈ ਹੋਰ ਕਰ ਲਾਂ। ਇਸ ਨਾਲੋਂ ਬਿਹਤਰ ਇੱਥੇ ਥੋੜ੍ਹਾ ਹੋ ਜਾਵੇ, ਬਾਹਲਾ ਹੋ ਜਾਵੇ, ਇਹ ਕਰ ਛੱਡੀਦਾ ਹੈਗਾ ਅਤੇ ਵਧੀਆ ਟਾਈਮ ਪਾਸ ਕਰੀ ਜਾਂਦੇ ਹੈਗੇ। ਬੱਚੇ ਆਪੋ ਆਪਣੇ ਕੰਮਾਂ 'ਤੇ ਲੱਗੇ ਆ, ਉਹਨਾਂ ਕਨੀ ਆਪਾਂ ਸੁਰਖਰੂ ਆਂਗੇ।
S.Joginder Singh ਜੀ, ਤੁਸੀਂ ਬਹੁਤ ਵਧੀਆ ਸਾਨੂੰ ਜਾਣਕਾਰੀ ਦਿੱਤੀ ਆ। ਪੁਰਾਣੇ ਔਜ਼ਾਰਾਂ ਨੂੰ ਅਸੀਂ ਦੇਖਿਆ ਖੇਤੀ ਨਾਲ ਸੰਬੰਧਿਤ ਸੀਗੇ ਜਿਹੜੇ, ਕੁਛ ਇਹੋ ਜਿਹੀਆਂ ਚੀਜ਼ਾਂ ਵੀ ਦੇਖੀਆਂ ਜਿਹੜੀਆਂ ਅਸੀਂ ਪਹਿਲਾਂ ਨਹੀਂ ਦੇਖੀਆਂ ਸੀਗੀਆਂ। ਅਸੀਂ Dil diyan gallan sade naal team ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਵਾਸਤੇ ਟਾਈਮ ਕੱਢਿਆ, ਤੇ ਆਸ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਤੁਸੀਂ ਨਵੀਂ ਪੀੜ੍ਹੀ ਨੂੰ ਖੇਤੀਬਾੜੀ ਨਾਲ ਸੰਬੰਧਿਤ ਮਸਲਿਆਂ ਸੰਬੰਧੀ ਜਾਣੂ ਕਰਵਾਉਂਦੇ ਰਹੋਗੇ। ਬਹੁਤ ਬਹੁਤ ਧੰਨਵਾਦ ਜੀ, thank you.